ਹੋ ਨੀ ਤੂੰ ਸੂਹਾ ਫੁੱਲ ਗੁਲਾਬ ਦਾ, ਤੇਰੇ ਅੰਗ ਅੰਗ ਵਿੱਚ ਖੁਸ਼ਬੂ, ਨੀ ਤੂੰ ਕਲੀਆਂ ਵਾਂਗੂ ਮਹਿਕਦੀ। ਹੋ ਨੀ ਤੂੰ ਕਲੀਆਂ ਵਾਂਗੂ ਮਹਿਕਦੀ, ਲਵਾਂ ਮਾਲਾ ਵਿੱਚ ਪਰੋ। ਨੀ ਫੁੱਲਾਂ ਤੇ ਉੱਡਦੀ ਏ ਤਿਤਲੀਏ, ਨੀ ਫੁੱਲਾਂ ਤੇ ਉੱਡਦੀ ਏ ਤਿਤਲੀਏ, ਇੱਕ ਪਲ ਤਾਂ ਜਰਾ ਖਲੋ। ਨੀ ਤੇਰੇ ਸੋਹਣੇ ਸੋਹਣੇ ਪਰਾਂ ਤੇ, ਤੇਰੇ ਸੋਹਣੇ ਸੋਹਣੇ ਪਰਾਂ ਤੇ ਕੋਈ ਗਿਆ ਹੈ ਆਸ਼ਿਕ ਹੋ। ਨੀ ਤੂੰ ਠੰਡੀ ਹਵਾ ਸਵੇਰ ਦੀ, ਹੋ ਨੀ ਤੂੰ ਠੰਡੀ ਹਵਾ ਸਵੇਰ ਦੀ, ਜਿਵੇਂ ਸੁੰਨ ਝਾੜਦਾ ਪੋਹ, ਨੀ ਤੂੰ ਮਸਤੀ ਜਾਵੇਂ ਬਖੇਰਦੀ।